ਆਹ ਸੌਫਟਵੇਅਰ ਆ ਵੀਰੇ।
ਲਓ ਜੀ, ਆਹ ਸੌਫਟਵੇਅਰ।
3G, 4G, 3 4 5G switcher.
ਲਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ।
ਓਪਨ ਕਰ ਲੈਣਾ ਆ, ਸੈਟਿੰਗ ਤੇ ਕਲਿੱਕ ਕਰ ਦੇਣਾ, ਸੈਟਿੰਗ ਤੇ ਕਲਿੱਕ ਕਰ ਦੇਣਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਆਉਂਦਾ ਨਾ ਮੋਬਾਈਲ ਰੇਡੀਓ ਪਾਵਰ ਜੀ, ਇਹਨੂੰ ਔਨ ਕਰ ਦੇਣਾ। ਆਪਾਂ ਅੱਜ ਨਾ ਤੈਨੂੰ ਬਿਨਾਂ ਨੈਟ ਤੋਂ, ਬਿਨਾਂ ਸਿਮ ਤੋਂ ਨੈਟ ਚਲਾ ਕੇ ਵਿਖਾਉਣੇ ਅੱਜ, ਠੀਕ ਆ।
ਲਓ ਜੀ, ਬਿਨਾਂ ਸਿਮ ਤੋਂ, ਬਿਨਾਂ ਨੈਟ ਤੋਂ, ਸਾਰੇ ਕਾਸੇ ਤੋਂ ਬਿਨਾਂ ਅੱਜ ਵੀਰ ਨੈਟ ਚਲਾ ਕੇ ਵਿਖਾਊਗਾ, ਜਿਵੇਂ ਕਿ ਬਾਰਡਰਾਂ ਦੇ ਉੱਤੇ Free ਚੱਲੂਗਾ, ਜਿਵੇਂ ਕਿ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੜੀ ਪ੍ਰੋਬਲਮ ਆ ਰਹੀ ਹੈ, ਨੈਟ ਉੱਥੇ ਬੰਦ ਆ।
ਪੈਕ ਪਾਉਣ ਦੀ ਲੋੜ ਨਹੀਂ। 5G।
ਤੇ ਵੀਰ ਕਹਿੰਦਾ ਵੀ ਮੇਰੇ ਕੋਲੇ ਇੱਕ ਆਈਡੀਆ ਹੈਗਾ ਤੇ 5G net ਚੱਲੂਗਾ ਫ੍ਰੀ ਜਮਾਂ, ਬਿਨਾਂ ਸਿਮ ਤੋਂ ਭਾਵੇਂ ਚਲਾ ਲਓ, ਕੋਈ ਚੱਕਰ ਨਹੀਂ।
5G, 5G।
ਲਓ ਜੀ, ਹੁਣ ਪੂਰੀ ਵੀਡੀਓ ਨੂੰ ਵੇਖਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਸ਼ੇਅਰ ਕਰਿਓ। ਤੁਹਾਡੇ ਕੰਮ ਦੀ ਗੱਲ ਆ, ਕੰਮ ਦੀ ਵੀਡੀਓ ਲੈ ਕੇ ਆਏ, ਸ਼ੇਅਰ ਜਰੂਰ ਕਰ ਦਿਓ ਜੋ। ਤੇ ਵੀਰ ਹੁਣ ਤੁਹਾਨੂੰ ਦੱਸੂਗਾ ਕਿਹੜਾ ਸੌਫਟਵੇਅਰ ਲਾਉਣਾ ਤੇ ਆ ਜਾਓ ਫਿਰ ਦਿਖਾਉਂਦੇ ਆ।
ਆਪਾਂ ਇੱਕ ਐਪ ਡਾਊਨਲੋਡ ਕਰਨਾ 3 4 5।
ਨੇੜੇ ਕਰਕੇ ਦਿਖਾ ਦੇ ਮਾੜਾ ਜਿਹਾ।
ਪਲੇ ਸਟੋਰ ਤੋਂ 3 4 5G switcher download ਕਰਨਾ।
ਓਕੇ।
ਇਦਾਂ ਦਾ ਆਊਗਾ ਆਹ ਚੀਜ਼।
ਲਓ ਜੀ, ਆਹ ਸੌਫਟਵੇਅਰ ਡਾਊਨਲੋਡ ਕਰਨਾ। ਠੀਕ ਆ। ਲਓ ਜੀ, ਤੁਸੀਂ ਆਹ ਸੌਫਟਵੇਅਰ ਡਾਊਨਲੋਡ ਕਰਨਾ।
ਡਾਊਨਲੋਡ ਜਦੋਂ ਹੋ ਗਿਆ।
345G
switcher.
Switcher.
ਠੀਕ ਆ, ਜਦੋਂ ਡਾਊਨਲੋਡ ਹੋ ਗਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰਨਾ।
ਲਓ ਜੀ, ਡਾਊਨਲੋਡ ਹੋਣ ਤੋਂ ਬਾਅਦ ਇਹ ਸੌਫਟਵੇਅਰ ਨੂੰ ਕਰਨਾ ਤੁਸੀਂ ਓਪਨ ਤੇ ਅੱਗੇ ਤੁਸੀਂ ਦੇਖੀ ਜਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੋ।
ਇਹਨੂੰ ਕਰ ਲੈਣਾ ਓਪਨ, ਠੀਕ ਆ। ਇਧਰ ਆਪਾਂ ਫਲਾਈਟ ਮੋਡ ਲਾ ਦੇਣਾ।
ਅੱਛਾ, ਸੌਫਟਵੇਅਰ ਜਦੋਂ ਓਪਨ ਕਰਨਾ ਤੇ ਇਹਨੂੰ ਜਿਹੜਾ ਵੀ ਆਪਣਾ ਸਿਮ ਆ, ਉਹਨੂੰ ਫਲਾਈਟ ਮੋਡ ਕਰ ਦੇਣਾ।
ਕਿੱਥੇ ਲੱਗਦਾ ਫਲਾਈਟ ਮੋਡ ਤੇਰੇ ਫੋਨ ਤੇ? ਲਾਈਂ ਫਲਾਈਟ ਮੋਡ ਇੱਧਰ। ਓਕੇ।
ਕਰ ਦੇ ਫਲਾਈਟ।
ਇਹਦੇ ਫਲਾਈਟ ਮੋਡ ਲਾ ਦੇਣਾ ਆਪਾਂ, ਠੀਕ ਆ।
ਓਕੇ।
ਇਹਨੂੰ ਓਪਨ ਕਰ ਲੈਣਾ ਆ, ਸੈਟਿੰਗ ਤੇ ਕਲਿੱਕ ਕਰ ਦੇਣਾ, ਸੈਟਿੰਗ ਤੇ ਕਲਿੱਕ ਕਰ ਦੇਣਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਆਉਂਦਾ ਨਾ ਮੋਬਾਈਲ ਰੇਡੀਓ ਪਾਵਰ ਇਹਨੂੰ ਔਨ ਕਰ ਦੇਣਾ।
ਜੀ,
ਓਕੇ। ਉਸ ਤੋਂ ਬਾਅਦ ਉੱਪਰ ਜਾਣਾ, ਉਸ ਤੋਂ ਬਾਅਦ ਥੱਲੇ ਇੱਥੇ ਆਊਗਾ ਰੀਫਰੈਸ਼, ਰੀਫਰੈਸ਼ ਤੇ ਕਰਾਂਗੇ ਆਪਾਂ। ਉਸ ਤੋਂ ਬਾਅਦ ਆਹ ਨੰਬਰ ਆ ਜਾਊਗਾ ਇਹਦੇ ਵਿੱਚ।
ਠੀਕ ਆ।
ਉਸ ਤੋਂ ਬਾਅਦ ਜਿਹੜਾ ਅਪਡੇਟ ਲਿਖਿਆ, ਇਹਦੇ ਉੱਤੇ ਚਾਰ ਵਾਰੀ ਕਲਿੱਕ ਕਰਨਾ ਆਪਾਂ।
ਅੱਛਾ।
ਚਾਰ ਵਾਰੀ ਕਲਿੱਕ ਕਰਕੇ ਤੇ ਹੋਮ ਵਾਲਾ ਬਟਨ, ਹੋਮ ਕਰ ਦੇਣਾ ਫੋਨ ਨੂੰ। ਉਸ ਤੋਂ ਬਾਅਦ ਨੈਟ ਚੱਲ ਪੈਣਾ।
1, 2, 3, 4।
ਤੇ ਉਸ ਤੋਂ ਬਾਅਦ ਇਹਨੂੰ ਹੋਮ ਕਰ ਦੇਣਾ ਆਪਾਂ।
ਅੱਛਾ, ਬੈਕ ਕਰ ਦੇਣਾ।
ਹਾਂ, ਤੇ ਹੁਣ ਆਪਣਾ ਨੈਟ
ਕਰਨ ਤੋਂ ਬਾਅਦ?
ਹੁਣ ਆਪਾਂ ਇਹ ਤੇ YouTube ਚਲਾ ਸਕਦੇ ਹਾਂ।
ਬਸ ਇੰਨਾ ਹੀ ਕੰਮ ਆ?
ਹਾਂ।
ਆ ਬੜਾ ਸੌਖਾ ਟ੍ਰਿਕ ਆ ਬਾਈ। ਤੇ ਵੀਰ ਮੇਰੇ, ਸਿੱਧਾ ਸੌਫਟਵੇਅਰ ਪਹਿਲਾਂ ਡਾਊਨਲੋਡ ਕਰ ਲਓ ਤੇ ਮੁੜ ਕੇ ਮੋਬਾਈਲ ਨੂੰ ਕਰ ਦਿਓ ਫਲਾਈਟ ਮੋਡ ਤੇ।
ਆ ਚੱਲ ਪਈ YouTube।
ਆਹ ਦੇਖ ਸਕਦੇ ਹੋ ਜੀ, ਤੁਹਾਡੇ ਸਾਹਮਣੇ ਆ, ਕੋਈ ਵੀਡੀਓ ਆਪਾਂ ਕੱਟੀ ਨਹੀਂ, ਲਾਈਵ ਚੱਲਦਾ। ਕੋਈ ਵੀਡੀਓ ਚਲਾ ਕੇ ਦਿਖਾ ਦੇ।
ਫਲਾਈਟ ਮੋਡ ਲੱਗਾ ਵਾ।
ਆਹ ਦੇਖ ਸਕਦੇ ਹੋ, ਫਲਾਈਟ ਮੋਡ ਲੱਗਾ, ਸਿਮ ਆਪਣਾ ਬੰਦ ਆ।
ਸਿਮ ਬੰਦ ਆ,
ਆਹ ਦੇਖੋ, 5G net ਆਪਣੇ ਚੱਲ ਪਿਆ। ਤੁਸੀਂ ਜਿੱਥੇ ਵੀ ਚਲਾ ਸਕਦੇ ਹੋ। ਇੱਕ ਵੀਡੀਓ ਚਲਾ ਕੇ ਦਿਖਾ ਦੇ।
ਚਲਾ ਦਿੰਦੇ।
ਆ ਤਾਂ ਬਹੁਤ ਜ਼ਿਆਦਾ ਸੌਖੀ ਟ੍ਰਿਕ ਹੈ।
ਬਹੁਤ ਸੌਖਾ।
ਲਓ ਜੀ, ਵੀਡੀਓ ਨੂੰ ਚੱਲਦੀ ਨੂੰ ਜਰੂਰ ਸ਼ੇਅਰ ਕਰਿਓ ਮੇਰੇ ਵੀਰ ਤੇ ਕਮੈਂਟ ਵੀ ਕਰਿਓ ਕਿਹੜੇ ਕਿਹੜੇ ਵੀਰ ਨੇ 5G ਚਲਾ ਲਿਆ ਹੈ। ਆਹ ਦੇਖ ਸਕਦੇ ਹੋ ਤੁਸੀਂ, ਫਲਾਈਟ ਮੋਡ ਤੇ ਹੈ ਮੋਬਾਈਲ।
HD ਕਰ ਦਿੰਦੇ ਆ।
ਫੁੱਲ HD ਹੈ, ਫੁੱਲ 5G ਚੱਲੂਗਾ ਜੀ। ਆ ਤਾਂ ਬਹੁਤ ਵਧੀਆ ਵੀਰ ਕੋਲ ਟ੍ਰਿਕ ਹੈ।
HD।
ਲਓ ਜੀ, ਤੁਸੀਂ ਦੇਖ ਸਕਦੇ ਹੋ ਫੁੱਲ HD ਹੈ, ਫੁੱਲ HD, ਇੱਕ ਵੀ ਪ੍ਰੋਸੈਸ ਨਹੀਂ ਲੈ ਰਿਹਾ।
ਦੇਖ ਸਕਦੇ।
ਆਹ ਦੇਖ ਲਓ, ਫਲਾਈਟ ਮੋਡ ਤੇ ਲੱਗਾ ਹੋਇਆ। ਦਿਖਾਈ ਦੁਬਾਰਾ ਫਲਾਈਟ ਮੋਡ।
ਫਲਾਈਟ ਮੋਡ ਦੇਖ ਲਓ।
ਆਹ ਦੇਖ ਲਓ ਜੀ, ਤੁਸੀਂ ਦੇਖ ਸਕਦੇ ਹੋ ਕੋਈ ਵਾਈਫਾਈ ਨਹੀਂ, ਕੁਛ ਨਹੀਂ। ਆਹ ਸੌਫਟਵੇਅਰ ਤੁਸੀਂ
ਆਹ ਵੇਖ ਲਓ, 5G ਆ ਲਓ।
ਚਲੋ ਬੈਕ ਕਰੀ ਹੁਣ। ਕਿਹੜਾ ਸੌਫਟਵੇਅਰ ਆਪਾਂ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ। ਸੌਫਟਵੇਅਰ ਤੁਸੀਂ ਦੇਖ ਲਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸੌਫਟਵੇਅਰ ਦਿਖਾ ਦੀ ਜਿੱਥੇ ਡਾਊਨਲੋਡ ਹੋਇਆ।
ਆਹ ਸੌਫਟਵੇਅਰ ਆ ਵੀਰੇ।
ਲਓ ਜੀ, ਆਹ ਸੌਫਟਵੇਅਰ।
3G 4G 3 4 5G switcher.
ਲਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਵੀਡੀਓ ਸਾਡੀ ਚੰਗੀ ਲੱਗੀ, ਸ਼ੇਅਰ ਜਰੂਰ ਕਰ ਦਿਓ, ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਜੋ ਇੱਕ।